ਤੁਹਾਡੇ ਵਾਸਤੇ ਲੈ ਕੇ ਆਏ ਆ ਦੋ ਟਰੈਕਟਰ, ਮਾਡਲ ਹੈਗਾ 2000 ਤੇ ਦੋਨਾਂ ਦੀ ਤੇਲ ਖਰਚਾ ਹੈਗਾ ਬਾਹਲਾ ਘੱਟ।
ਬਹੁਤ ਜ਼ਿਆਦਾ ਤੇਲ ਖਰਚ ਵਾਲੀਆਂ ਤਾਂ ਅੱਖਾਂ ਮੀਚ ਲੈਂਦਾ ਅਗਲਾ।
ਆ ਤਾਂ ਜਿਵੇਂ ਕਹਦੀ ਮਹਿੰਦਰਾ 265 ਆ ਗਿਆ ਮਿੱਤਰੋ, ਤੇਲ ਤਾਂ ਇਹ ਸੁੰਘਦਾ ਹੀ ਆ। ਤੇ ਦੋਨੇ ਟਰੈਕਟਰ ਹੈ ਵੀ ਪੰਜਾਬ ਨੰਬਰ ਦੇ ਵਿੱਚ ਆ, ਖਰਚਾ ਵੀ ਘੱਟ ਆ ਤੇ ਲੈਣੇ ਵੀ ਘੱਟ ਪੈਸਿਆਂ 'ਚ ਆਪਾਂ।
ਹਾਂਜੀ,
ਤੇ ਇਹਦੇ ਬਾਰੇ ਜਾਣਕਾਰੀ ਦੇਈ, ਨੰਬਰ ਤਾਂ ਪੰਜਾਬ ਆ, ਇੰਜਣ ਤੇ ਗੇਅਰ ਦਾ ਕਿਵੇਂ ਨਿੱਕੇ ਇਹ?
ਇੰਜਣ ਗੇਅਰ ਦੀ ਤਾਂ ਗਾਰੰਟੀ ਆ ਸਤਨਾਮ, ਅੱਖਾਂ ਮੀਚ ਲੇ ਬੰਦਾ ਆ ਕੇ।
ਅੱਖਾਂ ਮੀਚ ਕੇ ਆ ਜਾਓ ਮਿੱਤਰੋ, ਇੰਜਣ ਗੇਅਰ ਦੀ ਤਸੱਲੀ ਆ।
ਮੈਂ ਕਹਿੰਦਾ ਵੀ ਜਿੱਥੇ ਮਰਜੀ।
ਟਾਇਰ ਲੱਗਿਆ BKT ਦੇ ਪਿਛਲੇ ਤੇ ਅਗਲੇ ਟਾਇਰ ਹੈਗੇ ਆ MRL ਦੇ, MRL ਦੇ ਅਗਲੇ ਟਾਇਰ ਆ ਜੀ।
ਹਾਂਜੀ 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 ਵੀਰੇ। ਹਾਂਜੀ ਹਾਂਜੀ
ਤੇ ਇੰਜਣ ਗੇਅਰ ਦਾ ਪਿਆ ਪੂਰਾ ਚੰਗਾ ਤੇ ਸੋਹ ਤੇ ਹੋਈ ਪਿਆ, ਟੱਚਿੰਗ ਹੋਈ ਵੀ ਪੁਰਾਣੀ ਆ, PB number ਦੇ ਵਿੱਚ ਆ।
ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਨੇ ਕਿ ਕਿੰਨੀ ਕਰੀ ਬੈਠਾ, ਮੈਨੂੰ ਮਾੜੀ ਜੀ ਦੇਖਣ ਦੇ ਇਧਰ।
ਇਹਦੀ ਡਿਮਾਂਡ 1,70,000 ਰੁਪਈਆ।
1,70,000 ਆ ਪਈ ਆ ਲਿਖੀ। ਤੇ ਹੁਣ ਮੈਨੂੰ ਐ ਦੱਸ ਕਿੰਨੇ ਦਾ ਦੇਂਗਾ?
ਹਾਂਜੀ ਹਾਂਜੀ। ਇਹ ਦੇ ਦਾਂਗੇ 1,60,000।
1,55,000 ਦਾ ਲੈ ਜਿਓ ਯਾਰ, 15,000 ਮਾਨਤਾਨ ਹੋ ਜੂ।
ਚੱਲ ਤੂੰ ਕਹਤਾ ਠੀਕ ਹੈ ਯਾਰ।
ਮੈਸੀ ਆ ਗਿਆ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਆ, ਖਰਚਾ ਤਾਂ ਘੱਟ ਹੈਗੀ ਹੈਗਾ, ਵੇਟ ਬੂਟ ਲੱਗੇ ਪਏ ਨਾਲ ਹੀ ਦੇਣੇ ਆ,
ਸਾਰਾ ਕੁਝ ਵੀਰੇ ਯਾਰ ਆਮ ਵਪਾਰੀਆਂ ਦੇ ਕੰਮ ਹੁੰਦੇ ਆ, ਸਭ ਤੋਂ ਪਹਿਲਾਂ 7-8 ਹਜ਼ਾਰ ਵੇਟਾਂ ਦੇ ਪੈਂਦੇ ਆ।
ਵੇਟਾਂ ਦੇ ਪੈਂਦੇ ਆ, ਵੇਟ ਨਾਲ ਮਿਲਣਗੇ।
ਪੈਂਦੇ ਆ ਤੇ ਨਹੀਂ ਪੈਂਦੇ ਦੱਸੀ? ਵੇਟ ਵੂਟ, ਟਾਇਰ ਕੰਪਨੀ ਦੇ, ਨੰਬਰ ਪੰਜਾਬ, ਕਿਸੇ ਜਿਹੜੀ ਚੀਜ਼ ਦੇਖੀ, ਡੰਡਾ ਫੱਟੀ, ਸਾਰਾ ਸਮਾਨ ਇਹਦੇ ਨਾਲ ਬਿਲਕੁਲ ਮਿਲੋ।
ਠੀਕ ਹੈ, ਠੀਕ ਹੈ। ਬੈਕ ਟਾਇਰ ਹੈਗੇ ਅਪੋਲੋ ਦੇ, ਅਗਲੇ ਟਾਇਰ ਹੈਗੇ ਸੀਏਟ ਦੇ, PB number ਦੇ ਵਿੱਚ ਆ, ਮੈਸੀ ਆ ਮਿੱਤਰੋ ਤੇ ਸਾਰਾ ਓਰੀਜਨਲ ਪਿਆ ਟਰੈਕਟਰ,
ਰੀਜਨਲ, ਕਿਤੇ ਕਲਮ ਲੱਗੀ ਹੋਵੇ ਆਪਾਂ ਦੇਣਦਾਰ ਬੈਠੇ ਆ ਵੀਰੇ।
ਕਿਤੇ ਕਲਮ ਨਹੀਂ ਲੱਗੀ। ਮਾਡਲ 2000 ਆ, ਡਬਲ ਕਲੱਚ ਦੇ ਵਿੱਚ ਆ ਟਰੈਕਟਰ ਮੈਸੀ 241। ਤੇ ਡਿਮਾਂਡ ਇਹਦੀ ਨਿੱਕਿਆ ਰੱਖੀ ਬੈਠਾ 2,15,000, 1,95,000 ਦਾ ਇਹ ਲੈ ਜੋ, 20,000 ਮਾਨਤਾਨ ਇਹਦੇ ਚ ਹੋ ਜੂ।
1,95,000।
ਤੇ ਦੋਵਾਂ ਟਰੈਕਟਰਾਂ 'ਚ ਆਪਾਂ ਗੱਲ ਕਰੀਏ 35,000 ਚੱਕਤਾ ਨਿੱਕੇ ਨੇ।
ਹਾਂਜੀ ਵੀਰੇ।
ਨੰਬਰ ਹੈਗਾ 99147 55467, ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ। ਪਿੰਡ ਹੈਗਾ ਰੋਡੇ, ਜ਼ਿਲ੍ਹਾ ਲੱਗਦਾ ਮੋਗਾ, ਚੱਕ ਕੇ ਲਾ ਲਓ ਨੰਬਰ।
ਹਾਂਜੀ।